ਕਈ ਦਿਨਾਂ ਤੋਂ ਸੁਣ ਰਹੇ ਸੀ ਵੀ ਸਿੰਘੂ ਬਾਰਡਰ ਤੇ ਇੱਧਰ ਖਨੌਰੀ ਬਾਰਡਰ ਤੇ ਜੋ ਲੋਕ ਆ ਉਹ ਪਰੇਸ਼ਾਨ ਆ ਵੀ ਕਿਸਾਨਾਂ ਨੇ ਉੱਥੇ ਧਰਨਾ ਲਾ ਕੇ ਰੋਡ ਬੰਦ ਕੀਤੇ ਹੋਏ ਆ। ਅੱਜ ਅਸੀਂ ਸਪੈਸ਼ਲ ਇਹੀ ਦੇਖਣ ਆਏ ਆ ਵੀ ਰੋਡ ਕਿੰਨਾ ਕੁ ਕਿਸਾਨਾਂ ਨੇ ਬਲੌਕ ਕੀਤਾ ਜਾਂ ਇਹਦੇ 'ਚ ਕਿਸਾਨਾਂ ਦਾ ਕੀ ਰੋਲ ਆ। ਆ ਇੱਕ ਸਾਈਡ ਤੇ ਟਰਾਲੀਆਂ ਖੜੀਆਂ ਹੋਈਆਂ ਨੇ ਤੇ ਇੱਕ ਸਾਈਡ ਬਿਲਕੁਲ ਓਪਨ ਚੱਲ ਰਹੀ ਆ। ਪਿੱਛੇ ਪ੍ਰਸ਼ਾਸਨ ਦੀ ਬੈਰੀਕੇਡਿੰਗ ਕੀਤੀ ਹੋਈ ਆ, ਨਾ ਕਿ ਕਿਸੇ ਕਿਸਾਨ ਨੇ। ਪ੍ਰਸ਼ਾਸਨ ਜ਼ਰੂਰ ਥੋੜਾ ਬਹੁਤ ਲੋਕਾਂ ਨੂੰ ਪਰੇਸ਼ਾਨ ਕਰਦਾ, ਪਰ ਇਹਦਾ ਇਹ ਨਹੀਂ ਮਤਲਬ ਵੀ ਕੋਈ ਰਸਤਾ ਬੰਦ ਆ। ਰਸਤੇ ਬਿਲਕੁਲ ਚਾਲੂ ਨੇ। ਆ ਤੁਸੀਂ ਆਪ ਹੀ ਦੇਖ ਲਓ ਕਿ ਇੱਕ ਪਾਸੇ ਟਰਾਲੀਆਂ ਖੜੀਆਂ ਹੋਈਆਂ ਨੇ, ਕੋਈ ਵੀ ਕਿਸਾਨ ਕਿਸੇ ਤਰ੍ਹਾਂ ਦਾ ਵੀ ਕਿਸੇ ਕਿਸਾਨ ਨੇ ਰੋਡ ਨਹੀਂ ਬਲੌਕ ਕੀਤਾ ਕਿਤੋਂ ਵੀ, ਸਾਰਾ ਰਸਤਾ ਚਾਲੂ ਆ। ਤੁਹਾਨੂੰ ਦਿਖਾਵਾਂਗੇ ਜਿੱਥੋਂ ਤੱਕ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਆ ਉੱਥੋਂ ਤੱਕ ਕਿ ਇਹ ਲੋਕ ਝੂਠਾ ਪ੍ਰਚਾਰ ਕਰ ਰਹੇ ਨੇ। ਬੀਜੇਪੀ ਝੂਠੀ ਝੂਠੀ ਅਫਵਾਹ ਫੈਲਾ ਰਹੀ ਹੈ ਕਿ ਕਿਸਾਨਾਂ ਨੇ ਰਸਤਾ ਬੰਦ ਕੀਤਾ ਹੋਇਆ, ਲੋਕ ਪਰੇਸ਼ਾਨ ਹੈ। ਬਿਲਕੁਲ ਨਹੀਂ, ਇੱਥੇ ਇੱਕ ਰਸਤਾ ਬਿਲਕੁਲ ਚਾਲੂ ਆ। ਆ ਤੁਸੀਂ ਦੇਖਦੇ ਦੇਖ ਰਹੇ ਹੋ, ਦੂਸਰੇ ਪਾਸੇ ਕਿਸਾਨਾਂ ਦੀਆਂ ਟਰਾਲੀਆਂ ਵੀ ਦੇਖ ਰਹੇ ਹੋ। ਕਿਸੇ ਤਰ੍ਹਾਂ ਦਾ ਕੋਈ ਰੋਡ ਕਿਤੋਂ ਵੀ ਬਲੌਕ ਨਹੀਂ ਕੀਤਾ ਹੋਇਆ। ਹੁਣ ਅਸੀਂ ਬਿਲਕੁਲ ਉਸ ਜਗ੍ਹਾ ਦੇ ਤਕਰੀਬਨ ਨੇੜੇ ਆ ਗਏ ਹਾਂ ਜਿੱਥੇ ਸਟੇਜ ਲੱਗੀ ਹੋਈ ਹੈ ਤੇ ਸਟੇਜ ਤੋਂ ਅੱਗੇ ਜਿੱਥੇ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ, ਜੋ ਕਿ ਬੀਜੇਪੀ ਸਰਕਾਰ ਇਹ ਕਿਸਾਨਾਂ ਨੂੰ ਬਦਨਾਮ ਕਰ ਰਹੀ ਹੈ ਵੀ ਕਿਸਾਨਾਂ ਨੇ ਰਸਤਾ ਰੋਕਿਆ। ਕਿਸਾਨ ਤਾਂ ਆਪ ਉਸ ਰਸਤਾ ਖੁੱਲਣ ਦੀ ਉਡੀਕ 'ਚ ਨੇ ਕਿ ਕਦੋਂ ਰਸਤਾ ਖੁੱਲੇ ਤੇ ਕਦੋਂ ਅਸੀਂ ਦਿੱਲੀ ਨੂੰ ਚਾਲੇ ਪਾਈਏ। ਸਾਡਾ ਮਕਸਦ ਦਿੱਲੀ ਜਾਣਾ, ਨਾ ਕਿ ਇੱਥੇ ਬੈਠਣਾ। ਬਿਲਕੁਲ ਅਸੀਂ ਇੱਥੇ ਆ ਤੁਸੀਂ ਦੇਖੋ ਰੇੜੇ ਆ ਰੇੜੇ ਚੱਲ ਰਹੇ ਨੇ ਨਜ਼ਦੀਕੀ ਇਲਾਕਿਆਂ ਦੇ ਲੋਕਾਂ ਦੇ, ਆ ਜੋ ਪੱਠਿਆਂ ਦਾ ਜਾਂ ਕੋਈ ਹੋਰ ਸਮਾਨ ਲੈ ਕੇ ਜਾ ਰਹੇ ਨੇ, ਤੇ ਜੇ ਰਸਤਾ ਬਲੌਕ ਹੋਵੇ ਤਾਂ ਇਹ ਲੋਕ ਇੱਥੋਂ ਰੇੜੇ ਕਿੱਦਾਂ ਲਿਜਾ ਸਕਦੇ ਨੇ? ਇਹ ਬਿਲਕੁਲ ਇੱਕ ਝੂਠੀ ਅਫਵਾਹ, ਬੇਬੁਨਿਆਦ ਗੱਲ ਹੈ ਜੇ ਕਿਸਾਨਾਂ ਨੂੰ ਬਦਨਾਮ ਕਰਨ ਖਾਤਰ ਕਰ ਰਹੀ ਹੈ। ਆ ਗੱਡੀਆਂ ਚੱਲ ਰਹੀਆਂ ਨੇ।
ਹੈਲੋ।
ਆ
ਰੋਕਿਆ ਹੋਇਆ ਉੱਥੇ ਪ੍ਰਧਾਨ ਜੀ ਗੋਲੀਆਂ।
ਲੰਗਰ ਲੱਗੇ ਹੋਏ ਨੇ। ਆ ਬਿਲਕੁਲ ਦੇਖ ਲਓ ਤੁਸੀਂ, ਰਸਤਾ ਕਲੀਅਰ ਆ, ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਗੀ। ਸਾਰਾ ਰਸਤਾ ਚਾਲੂ ਆ, ਕਿਤੇ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਗੀ।
ਆ ਸਾਡੀ ਉਹ ਜਿਹੜੀ ਆਪਣੇ ਕਿਸਾਨਾਂ ਵੱਲੋਂ ਸਟੇਜ ਲਗਾਈ ਗਈ ਹੈ, ਉਹ ਸਟੇਜ ਤੇ ਪਹੁੰਚ ਚੁੱਕੇ ਆ। ਆ ਸਾਡੇ ਕਿਸਾਨ ਆਗੂ ਜੋ ਇੱਥੇ ਖੜੇ ਹੋਏ ਨੇ।
ਇੱਕ ਗੱਡੀ ਲਗਾਈ ਜੀ।
ਹੂੰ ਆ ਦੇਖੋ, ਰਸਤਾ ਬਿਲਕੁਲ ਕਲੀਅਰ ਹੈ, ਰਸਤਾ ਚਲਾ ਚੱਲ ਰਿਹਾ। ਆ ਸਟੇਜ ਸਾਈਡ ਤੇ ਲਗਾ ਕੇ ਗੱਡੀ ਲੰਘਣ ਦਾ ਰਸਤਾ ਜੋ ਛੱਡਿਆ ਗਿਆ, ਰਸਤਾ ਜੋ ਕਲੀਅਰ ਹੈ, ਰਸਤਾ ਚਾਲੂ ਆ। ਅੱਗੇ ਤੁਹਾਨੂੰ ਦਿਖਾਉਣੇ ਆ ਸਾਡੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੇ ਇੰਦਰਜੀਤ ਸਿੰਘ ਜੀ ਕੋਟਬੁੱਢਾ, ਉਹ ਜੋ ਅੱਗੇ ਬਿਲਕੁਲ ਉਹ ਸਰਕਾਰ ਦੀ ਕੀਤੀ ਹੋਈ ਬੈਰੀਕੇਡਿੰਗ ਦੇ ਨੇੜੇ ਖੜੇ ਹੋਏ ਨੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਰਸਤਾ ਕਿਸਾਨਾਂ ਨੇ ਨਹੀਂ, ਸਰਕਾਰਾਂ ਦਾ ਬੰਦ ਕੀਤਾ ਹੋਇਆ। ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਥੋੜੇ ਜੇ ਲਾਗਲੇ ਜਿਹੜੇ ਭਾਜਪਾ ਦੇ ਕੋਈ ਵਰਕਰ ਨੇ, ਉਹ ਜਿਸ ਤਰ੍ਹਾਂ ਉਸ ਦਿਨ ਸਿੰਘੂ ਬਾਰਡਰ ਤੇ ਕੋਈ ਬਹਿਸਬਾਜ਼ੀ ਕੀਤੀ ਹੈ, ਉਹ ਸਾਰੇ ਭਾਜਪਾ ਦੇ ਭੜਕਾਏ ਹੋਏ ਗੁੰਡੇ ਨੇ, ਨਾ ਕਿ ਆਮ ਲੋਕ। ਆਮ ਲੋਕ ਤਾਂ ਇੱਥੇ ਲੰਗਰ ਲੈ ਕੇ ਆ ਰਹੇ ਨੇ। ਆ ਦੇਖ ਸਕਦੇ ਹੋ ਤੁਸੀਂ ਕਲੀਅਰ ਬੈਰੀਕੇਡਿੰਗ ਸਰਕਾਰ ਦੀ। ਹਾਂਜੀ ਪ੍ਰਧਾਨ ਜੀ, ਤੁਹਾਡਾ ਇਸ ਬਾਰੇ ਕੀ ਕਹਿਣਾ ਜੀ?
ਦੇਖੋ, ਇਹ ਗੱਲ, ਆਹ ਗੱਡੀਆਂ ਇੱਕ ਵਾਰੀ ਤੁਸੀਂ ਕੈਮਰੇ ਦੇ ਵਿੱਚ ਲੈ ਕੇ ਦਿਖਾਇਓ। ਆਹ ਗੱਡੀਆਂ ਇਸ ਵੇਲੇ ਬਿਲਕੁਲ ਉੱਥੇ ਨੇ ਜਿੱਥੇ ਬੈਰੀਕੇਟਿੰਗ ਹੈ। ਉਹ ਸਾਹਮਣੇ ਬੈਰੀਕੇਡ ਦਿਖਦੇ ਆ, ਬੈਰੀਕੇਟਾਂ ਦੇ ਉੱਪਰ ਨੇ ਗੱਡੀਆਂ ਇਹ। ਇਹਦਾ ਮਤਲਬ ਜੇ ਆਹ ਗੱਡੀਆਂ ਬੈਰੀਕੇਟਾਂ ਤੇ ਆਈਆਂ ਤਾਂ ਸਪਸ਼ਟ ਹੈ ਕਿ ਮਗਰਲੇ ਪਾਸੇ ਰਸਤਾ ਖੁੱਲ੍ਹਾ ਹੈ, ਗੱਡੀਆਂ ਇੱਥੇ ਆ ਰਹੀਆਂ ਨੇ। ਤੇ ਜੇਕਰ ਇੱਥੇ ਗੱਡੀਆਂ ਆ ਰਹੀਆਂ ਤੇ ਇਹਦਾ ਮਤਲਬ ਕੱਢਣਾ ਚਾਹੀਦਾ, ਸਮਝਣਾ ਚਾਹੀਦਾ ਹੈ ਕਿ ਕਿਸਾਨਾਂ ਵੱਲੋਂ ਰਸਤਾ ਨਹੀਂ ਰੋਕਿਆ ਗਿਆ, ਇਹ ਰਸਤਾ ਸਰਕਾਰ ਵੱਲੋਂ ਰੋਕਿਆ ਗਿਆ। ਔਰ ਸਰਕਾਰ ਦੀ ਮਨਸ਼ਾ ਸੀ ਇਹਦਾ ਰਸਤਾ ਭਰਾਵੋ, ਕਿਸਾਨਾਂ ਨੇ ਕੀ ਰੋਕਣਾ ਸੀ? ਕਿਸਾਨ ਤਾਂ ਤੇਰਾਂ ਫਰਵਰੀ ਨੂੰ ਆ ਰਹੇ ਸੀ ਔਰ ਇਹ ਰਸਤਾ ਛੇ ਸੱਤ ਫਰਵਰੀ ਤੋਂ ਇਸ ਰਸਤੇ ਨੂੰ ਬਲੌਕ ਕਰਨ ਵਾਸਤੇ ਮਿਸਤਰੀ ਮਕੈਨਿਕ ਲੱਗ ਚੁੱਕੇ ਸੀ। ਸੀਮੈਂਟ ਨਾਲ ਇਹ ਰਸਤੇ ਬੰਦ ਕੀਤੇ ਗਏ ਨੇ, ਕਿੱਲ ਲਾ ਕੇ ਰਸਤੇ ਬੰਦ ਕੀਤੇ ਗਏ ਨੇ ਔਰ ਇਹ ਕਿਸਾਨਾਂ ਨੇ ਰਸਤਾ ਨਹੀਂ ਬੰਦ ਕੀਤਾ। ਅਸੀਂ ਫੇਰ ਅਪੀਲ ਕਰਦੇ ਹਾਂ ਕਿ ਇਹ ਰਸਤਾ ਸਰਕਾਰ ਨੇ ਬੰਦ ਕੀਤਾ। ਸਾਡਾ ਪ੍ਰੋਗਰਾਮ ਸੀ, ਸਾਡਾ ਫੈਸਲਾ ਸੀ ਦਿੱਲੀ ਜਾਣ ਦਾ। ਅਸੀਂ ਅੱਜ ਵੀ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਇਹਨਾਂ ਨੂੰ ਖੋਲੋ ਤਾਂ ਕਿ ਅਸੀਂ ਆਪਦਾ ਦਿੱਲੀ ਜਾ ਕੇ ਉੱਥੇ ਆਪਦਾ ਪ੍ਰੋਟੈਸਟ ਕਰ ਸਕੀਏ, ਆਪਣੀ ਗੱਲ ਰੱਖ ਸਕੀਏ। ਨਾਲੇ ਪਬਲਿਕ ਨੂੰ ਪਰੇਸ਼ਾਨੀ ਹੋ ਰਹੀ ਹੈ, ਨਾਲੇ ਸਾਨੂੰ ਪਰੇਸ਼ਾਨੀ ਹੋ ਰਹੀ ਹੈ। ਇੱਥੇ ਜਿਹੜੇ ਲੋਕ ਬੈਠੇ ਨੇ, ਆ ਹੁਣ ਦੋ ਚਾਰ ਦਿਨਾਂ ਤੋਂ, ਕੁਝ ਦਿਨਾਂ ਤੋਂ ਬਾਰਿਸ਼ ਤੋਂ ਬਾਅਦ ਕੁਝ ਟੈਂਪਰੇਚਰ ਡਾਊਨ ਹੋਇਆ। ਤੁਹਾਨੂੰ ਤੁਸੀਂ ਸਾਰਿਆਂ ਨੇ ਦੇਖਿਆ ਕਿ ਟੈਂਪਰੇਚਰ ਪੰਜਾਹ ਤੋਂ ਉੱਪਰ ਟੱਪਦਾ ਰਿਹਾ ਤੇ ਪੰਜਾਹ ਦੇ ਟੈਂਪਰੇਚਰ ਦੇ ਉੱਤੇ ਵੀ ਇਹੋ ਜਿਹੇ ਲੋਕ, ਆ ਆ ਸ਼ਖਸੀਅਤਾਂ ਇੱਥੇ ਬੈਠੀਆਂ ਨੇ ਸੜਕਾਂ ਤੇ। ਇਹ ਚਾਰ।